ਛੋਟੀ ਜਿਹੀ ਬੱਚੀ ਹੈ, 3 ਸਾਲ ਤੋਂ ਸ਼ੌਂਕ ਪੈ ਗਿਆ ਸੀ ਮਾਡਲਿੰਗ ਦਾ ਤੇ ਹੁਣ 8 ਸਾਲ ਦੀ ਉਮਰ ਹੋ ਗਈ ਹੈ। ਪਰਿਵਾਰ ਦੀ ਸਪੋਰਟ ਰਹੀ ਹੈ। ਕਹਿੰਦੇ ਨੇ ਕਿ ਜੇ ਜਨੂਨ ਹੋਵੇ, ਜਜ਼ਬਾ ਹੋਵੇ ਬੱਚੇ ਦੇ ਵਿੱਚ ਤੇ ਬੱਚਾ ਕਿਤੇ ਨਾ ਕਿਤੇ ਪਹੁੰਚ ਜਾਂਦਾ ਹੈ। ਨਾਲ ਦੀ ਨਾਲ ਮਾਤਾ ਪਿਤਾ ਦਾ ਵੀ ਆਸ਼ੀਰਵਾਦ ਹੁੰਦਾ ਹੈ ਤੇ ਟੈਲੈਂਟ ਵੀ ਹੋਣਾ ਜ਼ਰੂਰੀ ਹੈ। ਸੋ ਆਪਾਂ ਗੱਲਬਾਤ ਵੀ ਕਰਾਂਗੇ। ਮੌਲੀ ਚੀਮਾ ਮਾਡਲਿੰਗ ਦੀ ਦੁਨੀਆ ਦੇ ਵਿੱਚ ਉੱਭਰਦੀ ਹੋਈ ਬੱਚੀ ਹੈ ਬਟਾਲਾ ਸ਼ਹਿਰ ਤੋਂ। ਕਾਫੀ ਅਵਾਰਡ ਵੀ ਜਿੱਤੇ ਨੇ, ਕਾਫੀ ਟਰੋਫੀਆਂ ਵੀ ਜਿੱਤੀਆਂ ਨੇ, ਪਰ ਹੁਣ ਦਿੱਲੀ ਤੋਂ ਕਰਾਊਨ ਅਤੇ ਸਰਟੀਫਿਕੇਟ ਲੈ ਕੇ ਆਏ ਨੇ। ਸੋ ਤਸਵੀਰ ਇੱਕ ਦਿਖਾ ਦਾਂਗੇ ਤੁਹਾਨੂੰ। ਛੋਟੀ ਬੱਚੀ ਏ ਤੇ ਮੱਲਾਂ ਬੜੀਆਂ ਵੱਡੀਆਂ ਵੱਡੀਆਂ ਮਾਰ ਲਈਆਂ, ਮਾਡਲਿੰਗ ਦੀ ਦੁਨੀਆ ਦੇ ਵਿੱਚ ਪੈਰ ਪਾ ਲਿਆ। 3 ਸਾਲ ਦੀ ਉਮਰ ਦੇ ਵਿੱਚ ਸ਼ੌਂਕ ਪੈ ਗਿਆ ਤੇ ਅੱਜ 8 ਸਾਲ ਦੀ ਉਮਰ ਹੋ ਗਈ ਏ, ਸਰਟੀਫਿਕੇਟ ਤੇ ਕਰਾਊਨ ਲੈ ਕੇ ਆਏ ਨੇ ਦਿੱਲੀ ਤੋਂ ਜਿੱਤ ਕੇ। ਆਪਾਂ ਗੱਲਬਾਤ ਕਰਾਂਗੇ। ਪ੍ਰਾਈਡ ਆਫ ਇੰਡੀਆ 2024 ਲੈ ਕੇ ਆਏ ਨੇ ਉੱਥੋਂ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਦੋਂ ਸ਼ੌਂਕ ਪਿਆ, ਕਿੰਨੀ ਉਮਰ ਸੀ ਤੇ ਹੁਣ ਕਿੱਦਾਂ ਦਾ ਲੱਗਦਾ ਪਿਆ, ਕਿੰਨੀਆਂ ਕੁ ਵਧਾਈਆਂ ਮਿਲਦੀਆਂ ਪਈਆਂ ਤੇ ਕਿੰਨਾ ਕੁ ਪਿਆਰ ਮਿਲਦਾ ਪਿਆ। ਬੜੀ ਵੱਡੀ ਗੱਲ ਹੁੰਦੀ ਹੈ ਜੀ, ਪੰਜਾਬ ਤੋਂ ਬਾਹਰ ਜਾ ਕੇ, ਦਿੱਲੀ ਦੇ ਵਿੱਚੋਂ ਜਾ ਕੇ ਜਿਹੜੀਆਂ ਮੱਲਾਂ ਮਾਰਨੀਆਂ, ਕਿਤੇ ਨਾ ਕਿਤੇ ਪਰਮਾਤਮਾ ਦੀ ਕਿਰਪਾ ਹੋਈ ਹੈ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੇ?
ਮੌਲੀ ਚੀਮਾ।
ਮੌਲੀ ਚੀਮਾ ਜੀ, ਕਿੰਨੀ ਉਮਰ ਹੈ ਤੁਹਾਡੀ?
8 year old.
ਕਿੰਨੀ ਉਮਰ ਸੀਗੀ ਜਦੋਂ ਸ਼ੌਂਕ ਪੈ ਗਿਆ ਮਾਡਲਿੰਗ ਦਾ?
3 year old.
ਹੁਣ ਕਿੰਨੀ ਉਮਰ ਹੈ?
8 year old.
ਸੋ ਕਿੰਨਾ ਕੁ ਪਿਆਰ ਮਿਲਦਾ ਪਿਆ ਲੋਕਾਂ ਦਾ ਤੇ ਪਰਿਵਾਰ ਦੀ ਕਿੰਨੀ ਕੁ ਸਪੋਰਟ ਹੈ ਇਸ ਕੰਮ ਦੇ ਵਿੱਚ?
ਬਹੁਤ ਜ਼ਿਆਦਾ।
ਸੋ ਸ਼ੌਂਕ ਸੀਗਾ ਮਾਡਲਿੰਗ ਦਾ? ਹੁਣ ਫਿਰ ਕਿੱਥੋਂ ਹੋ ਕੇ ਆਏ, ਕਿੱਥੋਂ ਕਰਾਊਨ ਲੈ ਕੇ ਆਏ ਹੋ ਤੁਸੀਂ?
ਦਿੱਲੀ।
ਸੋ ਮਿਹਨਤ ਵੀ ਕਰਨੀ ਪੈਂਦੀ ਹੈ ਇਹਦੇ ਵਿੱਚ। ਮਿਹਨਤ ਟਫ ਤੇ ਨਹੀਂ ਲੱਗੀ ਕਿਤੇ? ਮਿਹਨਤ ਲੱਗੀ ਤੇ ਨਹੀਂ ਜ਼ਿਆਦਾ ਕਿ ਬੜਾ ਟਫ ਕੰਮ ਆ ਤੇ ਮੈਂ ਛੱਡਦਾਂ, ਬੱਚਾ ਘਾਬਰ ਜਾਂਦਾ ਨਾ, ਤੁਹਾਨੂੰ ਐਦਾਂ ਦੀ ਕੋਈ ਪ੍ਰੋਬਲਮ ਤੇ ਨਹੀਂ ਆਈ ਹੈਗੀ?
ਨਹੀਂ, ਆਹ ਤਾਂ ਕੰਮ ਬਹੁਤ ਈਜ਼ੀ ਹੈ।
ਜੀ। ਸੋ ਕਿੱਦਾਂ ਫਿਰ ਉੱਥੇ ਸਟੇਜ ਦੇ ਉੱਤੇ ਮਾਡਲਿੰਗ ਕਰਨੀ, ਬੱਚਾ ਘਾਬਰ ਜਾਂਦਾ ਨਾ, ਤੁਹਾਡੀ ਉਮਰ ਵੀ ਛੋਟੀ ਹੈ, ਤੁਸੀਂ ਘਾਬਰੇ ਤੇ ਨਹੀਂ ਕਿਤੇ?
ਨਾ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ ਤੁਹਾਡੇ?
ਮੰਮਾ ਪਾਪਾ ਵਾ, ਮੰਮੀ ਆ, ਭਾਬੀ ਆ, ਭਰਾ ਵਾ, ਦੋ ਛੋਟੇ ਭਰਾ ਵੀ ਆ।
ਸਪੋਰਟ ਫਿਰ ਸਾਰਿਆਂ ਦੀ ਹੈ ਇਸ ਕੰਮ ਦੇ ਵਿੱਚ? ਸੋ ਉਸ ਤੋਂ ਪਹਿਲਾਂ ਕਿੱਥੇ ਕਿੱਥੇ ਮੱਲਾਂ ਮਾਰੀਆਂ ਮੌਲੀ ਚੀਮਾ ਨੇ? ਉਮਰ ਬੜੀ ਛੋਟੀ ਏ ਪਰ ਕਾਰਨਾਮੇ ਬੜੇ ਵੱਡੇ ਆ। ਉਸ ਤੋਂ ਪਹਿਲਾਂ ਕਿੱਥੇ ਕਿੱਥੇ ਮੱਲਾਂ ਮਾਰੀਆਂ ਤੁਸੀਂ, ਕਿੱਥੇ ਕਿੱਥੇ ਗਏ ਹੋ ਤੇ ਹੁਣ ਕਿੱਥੋਂ ਜਿਹੜਾ ਕਰਾਊਨ ਲੈ ਕੇ ਆਏ ਹੋ ਤੇ ਨਾਲ ਸਰਟੀਫਿਕੇਟ ਲੈ ਕੇ ਆਏ ਹੋ?
ਦਿੱਲੀਓਂ ਲੈ ਕੇ ਆਈ ਹਾਂ।
ਜੀ, ਉੱਥੇ ਕਿੰਨੇ ਕੁ ਬੱਚੇ ਗਏ ਸੀ, ਕਿੱਥੋਂ ਕਿੱਥੋਂ ਬੱਚੇ ਆਏ ਸੀ?
ਬੜੇ ਸਾਰੇ ਉੱਥੇ ਬੱਚੇ ਆਏ ਸੀ, ਜਾਪਾਨ ਤੋਂ ਆਏ ਸੀ, ਅਫਰੀਕਾ ਤੋਂ ਆਏ ਸੀ, ਚਾਈਨਾ ਤੋਂ ਆਏ ਸੀ, ਅਮਰੀਕਾ ਤੋਂ ਵੀ ਆਏ ਸੀ।
ਸੋ ਅੱਗੇ ਅੱਗੇ ਕਿੱਥੇ ਜਾਣਾ ਚਾਹੁੰਦੀ ਹੈ ਮੌਲੀ ਚੀਮਾ? ਹੁਣ ਤਾਂ ਤੁਸੀਂ ਦਿੱਲੀਓਂ ਅਵਾਰਡ ਲੈ ਆਂਦਾ, ਫਿਰ ਕੀ ਕਹਿੰਦੇ ਨੇ, ਕਰਾਊਨ ਵੀ ਜਿੱਤ ਕੇ ਲੈ ਕੇ ਆਏ ਹੋ। ਅੱਗੇ ਕਿੱਥੇ ਦੀ ਤਿਆਰੀ ਹੈ ਮੌਲੀ ਚੀਮਾ ਦੀ ਹੁਣ?
ਬੰਬੇ ਟੂ ਗੋਆ ਦੀ ਤਿਆਰੀ ਹੈ।
ਜੀ, ਹੋਰ ਬਾਹਰ ਵੀ ਕਿਤੇ ਜਾਣਾ ਚਾਹੁੰਦੇ ਹੋ?
ਹਾਂ, ਅਮਰੀਕਾ ਜਾਣਾ ਚਾਹੁੰਦੀ ਮੈਂ।
ਜੀ, ਸੋ ਪਰਿਵਾਰ ਦੀ ਕਿੰਨੀ ਕੁ ਸਪੋਰਟ ਆ? ਤੁਸੀਂ ਜਾਂਦੇ ਹੋ ਨਾਲ, ਪਰਿਵਾਰ ਕੌਣ ਕੌਣ ਤੁਹਾਡੇ ਨਾਲ ਜਾਂਦਾ? ਫਿਰ ਕਿਹਦੀ ਸਪੋਰਟ ਸਭ ਤੋਂ ਜ਼ਿਆਦਾ ਇਸ ਲਾਈਨ ਦੇ ਵਿੱਚ?
ਸਭ ਦੀ ਸਪੋਰਟ ਇਸ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੀ ਹੈ।
ਨਾਲ ਕੌਣ ਜਾਂਦਾ ਤੁਹਾਡੇ?
ਮੰਮਾ, ਬੂਆ ਤੇ ਭਾਬੀ, ਮੇਰੇ ਦੋ ਛੋਟੇ ਭਰਾ।
ਸੋ ਫਿਰ ਮੌਲੀ ਚੀਮਾ ਨੂੰ ਵਧਾਈਆਂ ਮਿਲਦੀਆਂ ਪਈਆਂ, ਕਰਾਊਨ ਜਿੱਤ ਕੇ ਲਿਆਂਦਾ, ਉਮਰ ਛੋਟੀ ਹੈ, ਕਰਾਊਨ ਬੜਾ ਵੱਡਾ ਲੈ ਆਂਦਾ ਤੇ ਮਿਹਨਤ ਕੀਤੀ ਹੈ, ਮਿਹਨਤ ਦਾ ਫਲ ਕਿਤੇ ਨਾ ਕਿਤੇ ਝੋਲੀ 'ਚ ਪੈ ਗਿਆ। ਕਿੰਨੀਆਂ ਕੁ ਵਧਾਈਆਂ ਮਿਲਦੀਆਂ ਪਈਆਂ ਤੇ ਕਿੰਨੇ ਕੁ ਸੈਲੀਬ੍ਰੇਟ ਕੀਤਾ ਗਿਆ ਹੁਣ ਤੁਹਾਡਾ?
25 ਤਰੀਕ ਨੂੰ ਮੇਰੇ ਖੁਦ ਦੇ ਵੱਡੇ ਘਰ, ਮੇਰੀ ਕੋਠੀ 'ਚ ਹੈਗਾ ਵਾ ਸੈਲੀਬ੍ਰੇਸ਼ਨ ਤੇ ਅੱਜ ਹੈਗਾ ਵਾ ਸਾਡੇ ਉਧਰ ਪਿਛਲੇ ਘਰ, ਪੁਰਾਣਾ ਘਰ ਵਿੱਚ ਸੈਲੀਬ੍ਰੇਸ਼ਨ।
ਸੋ ਫਿਰ ਵਧਾਈਆਂ ਕਿੰਨੀਆਂ ਕੁ ਮਿਲੀਆਂ ਮੌਲੀ ਚੀਮਾ ਨੂੰ?
ਬੜੀਆਂ ਜ਼ਿਆਦੀਆਂ। ਜਦੋਂ ਮੈਂ ਸਟੇਜ ਤੋਂ ਉਤਰੀ ਸੀ, ਸਾਰਿਆਂ ਦਾ ਹੀ ਫੋਨ ਆ ਗਿਆ ਇੱਕਦਮ, ਜਿੱਦਾਂ ਗਰੁੱਪ ਨਹੀਂ ਹੁੰਦਾ ਫੋਨ 'ਚ, ਉਹ ਹੀ ਆ ਗਿਆ। ਮੈਨੂੰ ਬੜੀਆਂ ਵਧਾਈਆਂ ਮਿਲਦੀਆਂ ਪਈਆਂ, ਹੁਣ ਤੱਕ ਨਹੀਂ ਫੋਨ ਬੰਦ ਹੋ ਰਿਹਾ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਮੌਲੀ ਚੀਮਾ ਕੀ ਮੈਸੇਜ ਦੇਣਾ ਚਾਹੁੰਦੀ ਹੈ ਉਹਨਾਂ ਬੱਚਿਆਂ ਨੂੰ ਕਿ ਜਿਹੜੇ ਤੁਹਾਡੇ ਵਾਂਗਰਾ ਵੇਖ ਕੇ ਕਿਤੇ ਨਾ ਕਿਤੇ ਪਹੁੰਚਣਾ ਚਾਹੁੰਦੇ ਨੇ? ਤੁਸੀਂ ਪਹੁੰਚ ਗਏ ਹੋ ਮਾਤਾ ਪਿਤਾ ਦੀ ਸਪੋਰਟ ਨਾਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੀ ਮੌਲੀ ਚੀਮਾ?
ਉਹ ਵੀ ਅੱਛਾ ਕਰਨ, ਮੇਰੀ ਤਰ੍ਹਾਂ ਹੀ ਉਹ ਕਰਾਊਨ ਜਿੱਤਣ ਤੇ ਪੜ੍ਹਾਈ ਵਿੱਚ ਵੀ ਅੱਛਾ ਹੋਣ ਤੇ ਉਹਨਾਂ ਨੂੰ ਵੀ ਬੜੇ ਆਫਰ ਮਿਲਣ ਮੇਰੀ ਤਰੀਕੇ ਨਾਲ।
ਸੋ ਪਹਿਲਾਂ ਵੀ ਪਤਾ ਲੱਗਿਆ ਕਿ ਪਹਿਲਾਂ ਵੀ ਕਰਾਊਨ ਜਿੱਤਣ ਗਏ ਸੀਗੇ, ਪਰ ਉਦੋਂ ਕਿਸੇ ਵਜ੍ਹਾ ਕਾਰਨ ਕਰਾਊਨ ਨਹੀਂ ਲੈ ਕੇ ਆ ਪਾਏ, ਪਰ ਹੁਣ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਤੁਹਾਡੀ ਮਿਹਨਤ ਰੰਗ ਲੈ ਆਈ ਹੈ। ਕੀ ਵਜ੍ਹਾ ਹੋਈ ਸੀਗੀ ਉਦੋਂ ਜਦੋਂ ਕਰਾਊਨ ਨਹੀਂ ਮਿਲਿਆ? ਕਿੱਦਾਂ ਦਾ ਮਹਿਸੂਸ ਹੋਇਆ?
ਮੈਨੂੰ ਬਹੁਤ ਹੀ ਬੁਰਾ ਲੱਗਿਆ ਕਿ ਮੈਂ ਬਹੁਤ ਜ਼ਿਆਦਾ ਹਾਰ ਚੁੱਕੀ, ਹੁਣ ਨਹੀਂ ਮੈਂ ਕਿਤੇ ਜਾ ਸਕਦੀ। ਲੇਕਿਨ ਮੇਰੇ ਮੰਮਾ ਨੇ ਮੈਨੂੰ ਪ੍ਰਾਊਡ ਫੀਲ ਕੀਤਾ ਕਿ ਮੌਲੀ, ਏਦਾਂ ਹਾਰ ਨਹੀਂ ਮੰਨੀ ਦੀ, ਤੂੰ ਚੱਲ, ਦੂਸਰੇ ਤੇ ਜਿੱਤ ਜਾਵਾਂਗੀ। ਦੂਸਰੇ ਤੇ ਮੈਂ ਵੱਡੀ ਟਰੋਫੀ ਲੈ ਕੇ ਆਈ ਸੀ, ਉਹ ਵਾਲੀ ਮੇਰੀ ਹਾਈਟ ਤੋਂ ਵੀ ਵੱਡੀ ਸੀ।
ਸੋ ਫਿਰ ਅੱਜ ਲੱਗਦਾ ਨਹੀਂ ਕਿ ਉਹ ਗੱਲ ਯਾਦ ਕਰਕੇ ਤੇ ਮੌਲੀ ਚੀਮਾ ਨੇ ਫਿਰ ਕਰਾਊਨ ਜਿੱਤ ਹੀ ਲਿਆਂਦਾ? ਜੇ ਤੁਸੀਂ ਉਦੋਂ ਹੀ ਥੱਕ ਹਾਰ ਕੇ ਬਹਿ ਜਾਂਦੇ ਕਿ ਮੈਂ ਕੁਝ ਨਹੀਂ ਕਰਨਾ, ਮੈਂ ਨਹੀਂ ਜਾਣਾ, ਪਰ ਕਿਤੇ ਨਾ ਕਿਤੇ ਮਾਤਾ ਪਿਤਾ ਦੀ ਸਪੋਰਟ ਨਾਲ ਅੱਜ ਤੁਸੀਂ ਜਿੱਤ ਕੇ ਆ ਗਏ ਹੋ, ਫਿਰ ਵਧੀਆ ਹੋ ਗਿਆ ਨਾ?
ਬੜਾ ਵਧੀਆ ਹੋ ਗਿਆ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਫਿਰ?
ਮੈਨੂੰ ਬੜਾ ਹੀ ਜ਼ਿਆਦਾ ਮਾਣ ਮਹਿਸੂਸ ਹੁੰਦਾ ਪਿਆ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਆਪਾਂ ਪਿੱਛੇ ਜਿਹੇ ਗਏ ਸੀ, ਪਰ ਉਦੋਂ ਕਿਸੇ ਵਜ੍ਹਾ ਕਾਰਨ ਕਰਾਊਨ ਨਹੀਂ ਜਿੱਤ ਪਾਏ, ਪਰ ਹੁਣ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਤੇ ਵਧਾਈਆਂ ਵੀ ਜਿਹੜੀਆਂ ਨੇ ਮਿਲਦੀਆਂ ਪਈਆਂ ਨੇ, ਸੈਲੀਬ੍ਰੇਸ਼ਨ ਵੀ ਹੋ ਰਿਹਾ। ਜਦੋਂ ਸਟੇਜ ਤੋਂ ਘਰ ਨੂੰ ਆਪਾਂ ਤਿਆਰੀ ਕੀਤੀ ਮੌਲੀ ਚੀਮਾ ਨੇ, ਪਰਿਵਾਰ ਨੇ, ਤੇ ਉਦੋਂ ਤੋਂ ਹੀ ਕਹਿੰਦੇ ਸਾਨੂੰ ਗਰੁੱਪ ਮੈਸੇਜ ਤੇ ਫੋਨ ਤੇ ਵਧਾਈਆਂ ਜਿਹੜੀਆਂ ਮਿਲਣ ਲੱਗ ਪਈਆਂ। ਆਪਾਂ ਉਹਨਾਂ ਦੇ ਮਦਰ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਉਮਰ ਬੜੀ ਛੋਟੀ ਹੈ, ਟੈਲੈਂਟ ਬੜਾ ਵੱਡਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਵੀਡੀਓ ਬਾਹਰ ਤੱਕ ਪਹੁੰਚਾ ਦਿਓ, ਕਿਉਂਕਿ ਮਿਹਨਤ ਕੀਤੀ ਹੈ, ਦੂਜੀ ਵਾਰ ਜਾ ਕੇ ਮਿਹਨਤ ਕਰਕੇ ਉਹਦਾ ਫਲ ਜਿਹੜਾ ਹੈ ਝੋਲੀ 'ਚ ਪਾ ਕੇ ਲੈ ਕੇ ਆਏ ਨੇ। ਸਰਟੀਫਿਕੇਟ ਵੀ ਲਿਆਂਦਾ ਹੈ ਤੇ ਨਾਲ ਦੀ ਨਾਲ ਕਰਾਊਨ ਵੀ ਜਿੱਤ ਕੇ ਲਿਆਂਦਾ ਹੈ ਦਿੱਲੀ ਤੋਂ। ਹੁਣ ਬਾਹਰ ਜਾਣਾ ਚਾਹੁੰਦੇ। ਸੋ ਗੱਲਬਾਤ ਕਰਾਂਗੇ ਮਾਤਾ ਜੀ ਨਾਲ। ਛੋਟੀ ਉਮਰ ਹੈ, ਉਹਨਾਂ ਨੂੰ ਪੜ੍ਹਾ ਲਿਖਾ ਕੇ, ਮਿਹਨਤ ਸਟਰਗਲ ਕਰਾ ਕੇ ਇੱਥੋਂ ਤੱਕ ਪਹੁੰਚਾਇਆ ਹੈ। ਉਹਨਾਂ ਦਾ ਵੀ ਕਿਤੇ ਨਾ ਕਿਤੇ ਬਹੁਤ ਹੱਥ ਹੈ, ਯੋਗਦਾਨ ਹੈ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਰੇਖਾ ਚੀਮਾ।
ਸੋ ਕਿੱਦਾਂ ਦੇਖਦੇ ਹੋ ਜੀ, ਬੱਚੀ ਨੇ ਇੱਕ ਵਾਰ ਤਾਂ ਢਹਿ ਢੇਰੀ ਹੋ ਗਿਆ ਸੀਗਾ, ਕਹਿੰਦੇ ਕਿ ਨਹੀਂ ਜਾਇਆ ਜਾਣਾ ਅਵਾਰਡ ਲੈਣ, ਪਰ ਹੁਣ ਕਿੱਦਾਂ ਦੀ ਮਨ 'ਚ ਖੁਸ਼ੀ ਹੈ ਤੇ ਫਿਰ ਅਵਾਰਡ ਲੈ ਕੇ ਆਏ ਤੇ ਕਰਾਊਨ ਲੈ ਕੇ ਆਏ, ਕੀ ਕਹਿਣਾ ਚਾਹੁੰਦੇ ਹੋ?
ਮਨ 'ਚ ਤਾਂ ਬਹੁਤ ਜ਼ਿਆਦਾ ਖੁਸ਼ੀ ਆ। ਕਿਸੇ ਵੇਲੇ ਬੱਚੇ ਘਬਰਾ ਵੀ ਜਾਂਦੇ ਆ, ਬੱਚਿਆਂ ਨੂੰ ਥੋੜੀ ਚੀਜ਼ ਦੇ ਦਿਓ ਤਾਂ ਉਹਦੇ ਨਾਲ ਖੁਸ਼ ਹੋ ਜਾਂਦੇ ਆ, ਕਿਸੇ ਵੇਲੇ ਨਹੀਂ ਦਿਓ, ਕਿਉਂਕਿ ਉਹਦੇ ਮਨ ਦੇ ਵਿੱਚ ਨਾ ਜੋ ਇੱਛਾ ਨਾ ਮਾਂ ਪਿਓ ਜਗਾਉਂਦਾ ਵਾ, ਕੋਈ ਨਹੀਂ ਜਗਾ ਸਕਦਾ। ਜੋ ਇੱਕ ਵਾਰੀ ਮਾੜਾ ਕੁ ਉਹਨੂੰ ਹੋ ਗਿਆ ਸੀ ਕਿ ਮੈਂ ਨਹੀਂ ਜਾਣਾ ਹੁਣ, ਕਿ ਮੰਮਾ ਮੈਂ ਹਾਰ ਗਈ। ਬੱਚੇ ਨੂੰ ਹੁੰਦਾ ਕਿ ਹਮੇਸ਼ਾ ਮੈਂ ਜਿੱਤਣਾ, ਪਰ ਜ਼ਿੰਦਗੀ 'ਚ ਕਦੀ ਹਾਰ ਹੀ ਮਿਲਦੀ ਆ। ਉਹਨੂੰ ਵਿਸ਼ਵਾਸ ਦਿਵਾਇਆ ਕਿ ਕੋਈ ਗੱਲ ਨਹੀਂ, ਐਤਕੀ ਨਹੀਂ ਤੇ ਅਗਲੀ ਵਾਰ ਸਹੀ। ਹੁਣ ਐਤਕੀ ਉਹਨੂੰ ਕਰਾਊਨ ਮਿਲਿਆ, ਉਹ ਬਹੁਤ ਜ਼ਿਆਦਾ ਖੁਸ਼ ਵਾ, ਬਹੁਤ ਹੀ ਜ਼ਿਆਦਾ।
ਸੋ ਕਿੱਥੋਂ ਕਿੱਥੋਂ ਬੱਚੇ ਉੱਥੇ ਪਹੁੰਚੇ ਸੀਗੇ? ਪੰਜਾਬ ਚੋਂ, ਬਾਹਰੋਂ, ਕਿੱਥੋਂ ਕਿੱਥੋਂ ਬੱਚੇ ਪਹੁੰਚੇ ਸੀਗੇ ਤੇ ਕਿੰਨੀ ਕਿੰਨੀ ਉਮਰ ਦੇ ਸੀਗੇ ਬੱਚੇ?
ਜਿਹੜੇ ਹੁਣ ਗਏ?
ਜੀ।
ਹੁਣ ਤੇ ਬੱਚੀਆਂ ਕਾਫੀ ਵੱਡੀਆਂ ਸੀ, ਬਾਹਰ ਦੀ ਕੰਟਰੀ ਚੋਂ ਆਈਆਂ ਸੀ। ਜੀ। ਜਿਸ ਤਰ੍ਹਾਂ ਜਾਪਾਨ ਚੋਂ, ਅਮਰੀਕਾ, ਕਾਫੀ ਜਣੇ ਆਏ ਸੀ। ਪੰਜਾਬ ਵਿੱਚੋਂ ਇਕੱਲੀ ਗਈ ਸੀ।
ਜੀ।
ਛੋਟਿਆਂ ਵਿੱਚੋਂ ਵੀ ਇਕੱਲੀ ਪੰਜਾਬ ਚੋਂ ਸੀ ਤੇ ਵੱਡਿਆਂ ਵਿੱਚੋਂ ਵੀ ਇਕੱਲੀ ਸੀ।
ਸੋ ਫਿਰ ਕਿੰਨਾ ਕੁ ਵਧੀਆ ਪ੍ਰਦਰਸ਼ਨ ਕੀਤਾ ਕਿ ਜਿਹੜੇ ਲੋਕ ਉੱਥੇ ਵਾਹ ਵਾਹ ਕੀਤੀ ਤੇ ਕਿੰਨਾ ਕੁ ਮਾਣ ਮਹਿਸੂਸ ਹੋਇਆ ਤੁਹਾਡੇ ਪਰਿਵਾਰ ਨੂੰ ਵੀ, ਕਿਉਂਕਿ ਜੇ ਬੱਚੇ ਨੇ ਉੱਥੇ ਪ੍ਰਦਰਸ਼ਨ ਵਧੀਆ ਕੀਤਾ ਤਾਂ ਫੇਰ ਹੀ ਉਹਨਾਂ ਨੇ ਕਰਾਊਨ ਜਿਹੜਾ ਦਿੱਤਾ, ਜੱਜਸ ਜਿਹੜੇ ਬੈਠੇ ਨੇ, ਕਿੰਨਾ ਕੁ ਮਾਣ ਮਹਿਸੂਸ ਹੋਇਆ ਤੇ ਕਿੰਨਾ ਕੁ ਲੋਕਾਂ ਨੇ ਤਾਲੀਆਂ ਵਜਾਈਆਂ ਫਿਰ ਉੱਥੇ?
ਮਾਣ ਤੇ ਬਹੁਤ ਮਹਿਸੂਸ ਹੋਇਆ। ਜਦੋਂ ਕਰਾਊਨ ਮਿਲਿਆ ਉਦੋਂ ਵੀ ਖੁਸ਼ੀ ਹੋਈ ਆ, ਜਦੋਂ ਸਟੇਜ ਦੇ ਉੱਤੇ ਆਪਣਾ ਰੈਂਪ ਵਾਕ ਕਰਦੀ ਸੀ ਉਦੋਂ ਵੀ ਸੀ, ਪਰ ਮੈਨੂੰ ਜ਼ਿਆਦਾ ਖੁਸ਼ੀ ਉਦੋਂ ਹੋਈ ਕਿ ਜਦੋਂ ਜੱਜਿਸ ਨੇ ਇਹਨੂੰ ਬੁਲਾ ਕੇ ਖੁਦ ਆਪਣੇ ਕੋਲ ਬਿਠਾ ਕੇ ਫੋਟੋਆਂ ਖਿੱਚੀਆਂ ਤੇ ਇਹਨੂੰ ਸ਼ਾਬਾਸ਼ ਦਿੱਤੀ ਆ ਕਿ ਸਹੀ ਤੂੰ ਪੰਜਾਬ ਦੀ ਜੱਟੀ ਆ, ਕਿ ਪੰਜਾਬੀਆਂ 'ਚ ਬੜਾ ਹੁਨਰ ਹੁੰਦਾ ਵਾ।
ਜੀ।
ਤੇ ਉਹਦੇ ਹੁਨਰ ਵੱਲ ਵੇਖ ਕੇ ਜਦੋਂ ਉਹ ਸਨੈਪ ਉਹਦੀ ਕਰਦੇ ਪਏ ਸੀ, ਆਪਣੇ ਕੋਲ ਬਿਠਾਇਆ, ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਉਹ ਹੋਈ ਆ।
ਜੀ।
ਕਿ ਠੀਕ ਆ ਵੀ ਬੱਚੇ ਦਾ ਨਾਮ ਵੀ ਹੋਇਆ, ਸਾਡੇ ਪੰਜਾਬ ਦਾ ਵੀ ਹੋਇਆ ਤੇ ਸਾਡੇ ਮਤਲਬ ਕਿ ਬਟਾਲੇ ਦਾ ਵੀ ਹੋਇਆ, ਕਿਉਂਕਿ ਬਟਾਲੇ ਦੇ ਵਿੱਚ ਆਸ਼ੀਰਵਾਦ ਆ ਗੁਰੂਆਂ ਪੀਰਾਂ ਦਾ। ਇੱਥੇ ਜਿੰਨੇ ਵੀ ਸੂਰਮੇ ਹੋਏ ਆ, ਮਤਲਬ ਕਿ ਸਭ ਬਟਾਲੇ ਦੀ ਤਾਂ ਆਸ਼ੀਰਵਾਦ ਧਰਤੀ ਆ, ਇਹਨੂੰ ਤਾਂ ਜੰਮਦੀ ਨੂੰ ਆਸ਼ੀਰਵਾਦ ਪਹਿਲੇ ਮਿਲ ਗਿਆ ਉਹਨਾਂ ਦਾ।
ਜੀ।
ਤੇ ਇਹ ਵੀ ਉਹਨਾਂ ਵਰਗੀ, ਚਲੋ ਉਹਨਾਂ ਦੇ ਨਾਮ ਦੇ ਨਾਲ ਨਾਲ ਕਦੀ ਕਿਤੇ ਇਹਦਾ ਵੀ ਨਾਮ ਲਿੱਤਾ ਜਾਏਗਾ।
ਜੀ।
ਬਹੁਤ ਖੁਸ਼ੀ ਹੈ ਮੈਨੂੰ।
ਸੋ ਫਿਰ ਕਿੰਨੀਆਂ ਕੁ ਵਧਾਈਆਂ ਮਿਲਦੀਆਂ ਪਈਆਂ ਮੌਲੀ ਚੀਮਾ ਦੇ ਪਰਿਵਾਰ ਨੂੰ, ਫੋਨ ਦੇ ਉੱਤੇ ਜਾਂ ਘਰ ਆਣ ਕੇ ਲੋਕ ਵਧਾਈਆਂ ਦਿੰਦੇ ਪਏ ਨੇ, ਕਿੱਦਾਂ ਦਾ ਲੱਗਦਾ ਪਿਆ ਫਿਰ, ਕਿੱਦਾਂ ਦਾ ਸੈਲੀਬ੍ਰੇਸ਼ਨ ਹੋ ਰਿਹਾ ਜੀ?
ਵਧਾਈਆਂ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਜਦੋਂ ਬੱਚੇ ਸਟੇਜ ਤੇ ਹੁੰਦੇ ਉਦੋਂ WhatsApp ਤੇ ਲਾ ਦਿਓ, ਡੀਪੀਆਂ ਕਿਤੇ ਲਾ ਦਿਓ, ਵਧਾਈਆਂ ਦਾ ਸਿਲਸਿਲਾ ਤਾਂ ਉਦੋਂ ਆ ਤੇ ਹਜੇ ਤੱਕ ਨਹੀਂ ਮੁੱਕਣ ਡਿਆ, ਯਾਨੀ ਕਿ ਫੋਨ ਬੰਦ ਹੀ ਨਹੀਂ ਹੁੰਦਾ ਪਿਆ। ਉਧਰ ਆਪਣੇ ਇਹਦੇ ਇੱਧਰ ਆਪਣਾ ਦਾਦੂ ਪਾਪਾ ਦੇ ਉੱਧਰ ਘਰ ਆ, ਉਧਰ ਸਾਰਿਆਂ ਨੇ ਅੱਜ ਇਹਦਾ ਢੋਲ ਧਮਾਕੇ ਨਾਲ welcome ਕਰਨਾ ਵਾ। ਅਸੀਂ ਉਧਰ ਹੀ ਤਿਆਰੀ ਕਰਦੇ ਪਏ ਸੀ ਕਿ ਉਧਰ ਜਾਣਾ ਵਾ ਸਾਰਿਆਂ ਨੇ। ਕੋਈ ਵੀ ਆਂਦਾ ਪਿਆ ਵਾ ਆਪਣੇ ਆਪ ਚ ਵਿੱਚ ਉਹ ਕੁਛ ਹੁੰਦਾ, ਉਹਦੀ ਖੁਸ਼ੀ ਜ਼ਾਹਿਰ ਕਰਦੇ ਪਏ ਆ।
ਸੋ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਬੱਚੀ ਨੂੰ ਪਿਆਰ ਦਿੱਤਾ ਹੈ ਤੇ ਇੱਥੋਂ ਤੱਕ ਪਹੁੰਚਾਇਆ? ਤੁਹਾਡੀ ਤੇ ਸਪੋਰਟ ਪੂਰੀ ਹੈ, ਪਰ ਜਿਹੜੇ ਦਰਸ਼ਕ ਦੇਖਦੇ ਪਏ ਨੇ, ਜਿਹੜੇ ਪਿਆਰ ਦਿੰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਉਹ ਦੇਖਦੇ ਪਏ ਨੇ ਜਿਹੜੇ?
ਦਰਸ਼ਕਾਂ ਨੂੰ ਮੇਰੇ ਬਹੁਤ ਬਹੁਤ ਧੰਨਵਾਦ ਆ ਕਿ ਉਹ ਵੇਖਦੇ ਆ। ਪ੍ਰੈਸ ਵਾਲੇ ਭਰਾਵਾਂ ਨੂੰ ਬਹੁਤ ਧੰਨਵਾਦ ਆ, ਕਿਉਂਕਿ ਇੱਕ ਇਹੀ ਜਰੀਆ ਵਾ ਕਿ ਜੋ ਸਭ ਤੋਂ ਅੱਗੇ ਬੱਚੇ ਨੂੰ ਲਿਜਾਣ 'ਚ ਜਾਂ ਹੈਲਪ ਕਰਨ 'ਚ। ਜੇ ਬੱਚਾ ਕਿਸੇ ਕੰਮ 'ਚ ਹੋਏਗਾ, ਉਹ ਘਰ ਰਹੇਗਾ ਤਾਂ ਉਹਨੂੰ ਕੋਈ ਜਾਣੇਗਾ ਹੀ ਨਹੀਂ। ਇੱਕ ਪ੍ਰੈਸ ਵਾਲੇ ਭਰਾ ਹੀ ਆ ਜਿਹੜੇ ਅੱਗੇ ਲਿਜਾਂਦੇ ਆ, ਕਿਸੇ ਵੀ ਕਿਸਮ ਦੀ ਖਬਰ ਹੋਏ ਘਰ ਘਰ ਪਹੁੰਚਾਉਂਦੇ ਆ, ਕਿਉਂਕਿ ਘਰ ਘਰ ਕੋਈ ਨਹੀਂ ਜਾ ਸਕਦਾ। ਦੂਜੀ ਗੱਲ ਇਹ, ਮੈਂ ਇੱਕ ਮੈਸੇਜ ਜ਼ਰੂਰ ਦੇਣਾ ਚਾਹਾਂਗੀ ਕਿ ਬੱਚਿਆਂ ਨੂੰ ਪੜ੍ਹਾਈ ਲਿਖਾਈ ਦੇ ਮਾਮਲੇ 'ਚ ਤਾਂ ਬੱਚੇ ਬਹੁਤ ਵਧੀਆ ਹੁੰਦੇ, ਪਰ ਮੈਂ ਆਪਣੀ ਬੇਟੀ ਨੂੰ ਗੌਰਮੈਂਟ ਸਕੂਲ ਪਾਇਆ ਵਾ। ਗੌਰਮੈਂਟ ਸਕੂਲ ਪਾ ਕੇ ਇਹਨੂੰ ਮੈਂ ਗਾਂਹ ਲਿਜਾਣਾ ਚਾਹੁੰਦੀ, ਨਾ ਕਿ ਮੈਂ ਇਹਨੂੰ ਪ੍ਰਾਈਵੇਟ ਸਕੂਲ 'ਚ, ਕਿਉਂਕਿ ਇਹਦੀ ਇੱਕ ਬੇਸ ਦਾ ਇੱਕ ਵਧੀਆ ਵਾ, ਇੱਕ ਖਵਾਹਿਸ਼ ਆ। ਇੱਕ ਮੈਂ ਇਹ ਚਾਹੁੰਦੀ ਆ ਕਿ ਹਰ ਇੱਕ ਨੂੰ ਇਹ ਮੈਸੇਜ ਆਉਣਾ ਚਾਹੀਦਾ ਵਾ ਕਿ ਸਕੂਲ ਕੋਈ ਹੋਏ ਮਾੜਾ ਨਹੀਂ ਹੁੰਦਾ। ਕਈ ਲੋਕਾਂ ਨੂੰ ਇਹ ਹੁੰਦਾ ਵਾ ਕਿ ਸਰਕਾਰੀ ਸਕੂਲ 'ਚ ਜਾਂਦੇ ਬੱਚੇ, ਗੌਰਮੈਂਟ ਸਕੂਲ 'ਚ ਜਾਂਦੇ ਆ, ਇਹ ਅੱਗੇ ਨਹੀਂ ਜਾਣਗੇ। ਤੇ ਉਹ ਅੱਗੇ ਜਾਣ ਦਾ ਜਰੀਆ ਤੁਸੀਂ ਦੇਖ ਹੀ ਲਿੱਤਾ ਵਾ ਕਿ ਬੱਚੀ ਪੜ੍ਹਨ 'ਚ ਬਹੁਤ ਜ਼ਿਆਦਾ ਤੇਜ਼ ਹੈ, ਨਹੀਂ ਕਿ ਨਹੀਂ ਪੜ੍ਹਦੀ। ਤੁਸੀਂ ਇਹਨੂੰ ਕਿਸੇ ਚੀਜ਼ ਨੂੰ ਕਹੋ, ਕਵਰ ਵੀ ਫਟਾਫਟ ਕਰ ਲੈਂਦੀ ਹੈ।
ਸੋ ਅੱਗੇ ਫਿਰ ਕਿੱਥੇ ਜਾਣਾ ਚਾਹੁੰਦੀ ਹੈ ਮੌਲੀ ਚੀਮਾ? ਤੇ ਤੁਸੀਂ ਵੀ ਉਹਨਾਂ ਦੇ ਨਾਲ ਜਾਓਗੇ, ਪਰਿਵਾਰ ਵੀ, ਜਿੱਥੇ ਜਿੱਥੇ ਮੌਲੀ ਚੀਮਾ ਜਾਏਗੀ ਉੱਥੇ ਪਰਿਵਾਰ ਵੀ ਨਾਲ ਹੀ ਜਾਊਗਾ। ਤੇ ਅੱਗੇ ਕਿੱਥੇ ਜਾ ਰਹੀ ਹੈ ਬੱਚੀ ਫਿਰ, ਕਿੱਥੋਂ ਦੀ ਆਫਰਾਂ ਆਈਆਂ ਫਿਰ?
ਮੈਮ ਸੁਸ਼ਮਿਤਾ ਸੇਨ ਮੈਮ ਜੇ, ਉਹ ਤਾਂ ਸਾਰਿਆਂ ਨੂੰ ਪਤਾ ਵਾ ਕਿ ਐਕਟਰ ਹੈ ਇੱਕ, ਉਹ ਮਾਡਲਿੰਗ ਵੀ ਆ। ਉਹਨਾਂ ਦਾ ਮੈਸੇਜ ਆਇਆ ਸੀਗਾ ਕਿ ਇਹਨੂੰ ਬੇਟੀ ਨੂੰ ਜਾਣ ਨੂੰ 2025 ਦੇ ਵਿੱਚ ਪੰਜਾਬ, ਇੰਡੀਆ ਦਾ ਜਿੰਨੇ ਵੀ ਮਤਲਬ ਕਿ ਸ਼ਹਿਰ ਵਾ, ਦੁਬਈ ਆ, ਕਲਕੱਤਾ ਵਾ, ਚੰਡੀਗੜ੍ਹ ਵੀ, ਯਾਨੀ ਕਿ ਵੱਡੇ ਵੱਡੇ ਸ਼ਹਿਰਾਂ ਸਾਰਿਆਂ 'ਚ ਘੁੰਮ ਕੇ ਆਏਗੀ। ਉਸ ਤੋਂ ਬਾਅਦ ਇਹ ਜਾਏਗੀ ਲੰਡਨ, ਦੁਬਈ ਤੇ ਮਸਕਟ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਹੈ ਜੀ, ਲੋਕਾਂ ਦਾ ਵੀ ਧੰਨਵਾਦ ਕੀਤਾ ਕਿਤੇ ਨਾ ਕਿਤੇ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਬੱਚੀ ਨੂੰ, ਤੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਅੱਜ ਜਿਹੜੀ ਇਹ ਬਹੁਤ ਖੁਸ਼ੀ ਤੇ ਲੱਡੂ ਵੀ ਵੰਡੇ ਜਾ ਰਹੇ ਤੇ ਖਵਾਏ ਵੀ ਜਾ ਰਹੇ, ਸੈਲੀਬ੍ਰੇਸ਼ਨ ਪੂਰਾ ਹੋ ਰਿਹਾ। ਛੋਟੀ ਬੱਚੀ ਹੈ, ਕਿਤੇ ਨਾ ਕਿਤੇ ਤੁਸੀਂ ਉਹਨੂੰ ਪਿਆਰ ਦਿਓ ਤਾਂ ਕਿ ਉਹ ਬਟਾਲਾ ਸ਼ਹਿਰ ਦਾ ਤੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕਰੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।